ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਜੀ ਆਪਾਂ ਅੱਜ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ। ਸਿਹਤ ਨਹੀਂ ਠੀਕ ਹੈਗੀ, ਬੁਖਾਰ, ਜ਼ੁਕਾਮ ਵਗੈਰਾ, ਬਹੁਤ ਬਾਹਲੀ ਮੰਦੀ ਜਿਹੀ ਹਾਲਤ ਹੈ। ਹੁਣ ਮੈਂ ਉੱਠੀ ਸੀਗੀ, ਉੱਠ ਕੇ ਤੇ ਲੱਗੀ ਬਣਾਉਣ। ਲਸਣ, ਅਦਰਕ ਕੀਤਾ ਹੈ ਚੌਪ, ਪਿਆਜ਼, ਅਦਰਕ, ਲਸਣ, ਪਿਆਜ਼, ਹਰੀਆਂ ਮਿਰਚਾਂ, ਟਮਾਟਰ, ਤਰੀ ਬਣਾਉਣ ਲੱਗੇ ਅਦਰਕ ਦੀ। ਸਿਹਤ ਨਾ ਠੀਕ ਹੋਣ ਕਰਕੇ ਮੈਂ ਕਿਹਾ ਅੱਜ ਇਹ ਤਰੀ ਜਿਹੀ ਬਣਾ ਕੇ ਪੀਂਦੇ ਹਾਂ, ਰੋਟੀ ਖਾਵਾਂਗੇ ਨਾਲੇ ਪੀਵਾਂਗੇ ਤਰੀ। ਲਓ ਜੀ, ਹੁਣ ਆਪਾਂ ਤੇਲ ਹੋ ਗਿਆ ਚੰਗੀ ਤਰ੍ਹਾਂ ਗਰਮ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀਰਾ, ਨਾਲੇ ਪਾ ਦਾਂਗੇ ਮਿਰਚਾਂ। ਲਸਣ ਹੋ ਗਿਆ ਬਰਾਊਨ ਜਿਹਾ, ਹੁਣ ਪਾ ਦਾਂਗੇ ਪਿਆਜ਼। ਪਿਆਜ਼ ਵੀ ਚੌਪ ਕਰ ਲਏ ਸੀ। ਲਓ ਜੀ, ਪਿਆਜ਼ ਬਰਾਊਨ ਜਿਹਾ ਹੋ ਗਿਆ, ਹੁਣ ਆਪਾਂ ਵਿੱਚ ਅਦਰਕ ਤੇ ਟਮਾਟਰ, ਹਰੀ ਮਿਰਚ ਦਾ ਪੇਸਟ ਮੈਂ ਪਾ ਦਿੱਤਾ। ਸਿਮ 'ਤੇ ਇੱਦਾਂ ਜਦ ਤੱਕ ਅਦਰਕ ਤੇ ਟਮਾਟਰ ਭੁੱਜਦੇ ਆ, ਤਦ ਤੱਕ ਆਟਾ ਗੁੰਨ ਲੈਂਦੇ ਹਾਂ ਜੀ। ਧਨੀਆ ਫਿਰ ਬਾਅਦ 'ਚ ਪਾਉਂਦੇ, ਧਨੀਆ ਅਤੇ ਮੇਥੀ ਆ ਕੱਟ ਕੇ ਰੱਖੀ।
ਤੁਹਾਰੋ ਦੁਆਰ।
ਲਓ ਜੀ, ਹੁਣ ਆਪਾਂ ਆਟਾ ਗੁੰਨ ਲੈਂਦੇ ਹਾਂ ਜਦ ਤੱਕ
ਬਾਹੇ ਗਏ ਕੀ ਲਾਜ ਅਸ,
ਅਦਰਕ ਸਿਮ 'ਤੇ ਭੁੱਜਦਾ।
ਗੋਬਿੰਦ ਦਾਸ ਤੁਹਾਰੋ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਾਮਨੇ ਮੂਰ ਅਰਸੋ ਪੁਰਖ ਝਪੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਤੇਰੇ ਉਪਰ ਹਰ ਜਨ ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗਣ ਸਭ ਮੇਟੇ, ਦਇਆਲ ਪੁਰਖ ਬਖਸੰਦ। ਰਹਾਉ।
ਲਓ ਜੀ, ਅਦਰਕ ਤੇ ਪਿਆਜ਼ ਵਗੈਰਾ, ਲਸਣ ਅਦਰਕ ਭੁੱਜ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਲੂਣ, ਹਲਦੀ, ਮਿਰਚ ਆਪਾਂ ਹਰੀ ਪਾ ਲਈ ਆ, ਮਿਰਚ ਨਹੀਂ ਹੋਰ ਪਾਉਣੀ ਕਿਉਂਕਿ ਅਦਰਕ ਵੈਸੇ ਹੀ ਕੜੱਤਣ ਬਹੁਤ ਛੱਡਦਾ ਤੇ ਜ਼ਿਆਦਾ ਕੌੜੀ ਹੋ ਜਾਂਦੀ, ਫਿਰ ਅਰਜਨ ਨਹੀਂ ਖਾਂਦਾ। ਨਾਲ ਹੀ ਆਪਾਂ ਮੇਥੀ ਧਨੀਆ ਥੋੜ੍ਹਾ ਜਿਹਾ ਲਵਾਵਾਂਗੇ ਸੇਕ। ਆਪਾਂ ਆਟਾ ਗੁੰਨ ਲਿਆ ਜੀ, ਹੁਣ ਇਹਦੇ ਉੱਪਰ ਢੱਕਣ ਦਿੰਦੇ ਹਾਂ ਆਪਾਂ। ਥੋੜ੍ਹਾ ਟਾਈਮ ਢੱਕ ਕੇ ਰੱਖਦੇ, ਫਿਰ ਬਾਅਦ ਵਿੱਚ ਪਕਾਉਂਦੇ। ਰੋਟੀ ਵਿੱਚ ਮੱਚ ਗਈ, ਉੱਧਰ ਰਿੰਗਣ ਡਈ ਆ, ਇਹ ਪਤਾ ਨਹੀਂ ਕਿੱਧਰ ਚੱਲ ਗਿਆ, ਆਪਣੀ ਗੱਡੀ ਲੈ ਕੇ ਚੱਲ ਗਿਆ ਮੰਡੀ ਲੱਗਣ ਨੂੰ। ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ।
ਲਓ ਜੀ, ਆਪਾਂ ਵਿੱਚ ਪਾਣੀ ਪਾ ਦਿੱਤਾ। ਪਾਣੀ ਰੱਜ ਰੱਜ ਕੇ ਜਦੋਂ ਥੋੜ੍ਹੀ ਜਿਹੀ ਰਹਿ ਗਈ, ਫਿਰ ਬੰਦ ਕਰ ਦਾਂਗੇ ਗੈਸ। ਓਨਾ ਟਾਈਮ ਆਪਾਂ ਹੋਰ ਕੋਈ ਕੰਮ ਕਰ ਲੈਂਦੇ ਹਾਂ, ਜਾਂ ਤਾਂ ਧਾਰ ਚੋ ਕੇ ਆਉਂਦੇ ਹਾਂ, ਮੱਝ ਫੜਿੰਗੀ ਜਾਂਦੀ ਹੈ, ਅਤੇ ਜਾਂ ਫਿਰ ਰੋਟੀ ਲਾ ਲਾਂਗੇ। ਇਹ ਵੀ ਭਲਾ ਉਦੋਂ ਹੀ ਮਿਲ ਪਿਆ ਕਰ, ਹੋਰ ਹੀ ਪਾਗਲ ਜਿਹੀ ਭੁੱਖੀ ਗਿੱਜ ਗਈ ਆ।
ਨੇਰੇ।
ਹੈਂ?
ਨੇਰੇ ਹੋਏ।
ਹੋਰ ਕੀ ਆ, ਉਧਰੋਂ ਸਵੇਰ ਨੂੰ ਇਸੇ ਟਾਈਮ, ਰਾਤੀ ਤਾਂ ਸਾਢੇ ਸੱਤ ਹੀ ਕਰ ਦਿੱਤੇ। ਅਸਲ ਜਦੋਂ ਤੁਸੀਂ ਦੇਖ ਲੈਂਦੇ ਇੱਕ ਵਾਰੀ, ਉਦੋਂ ਨਹੀਂ ਫਿਰ ਮਿਲਦੀ ਹੈ।
ਉਹਦਾ ਅਗਾਲੀ ਪਈ ਆ।
ਆਹ ਝੋਟੀ ਸਿਰ ਲਾਈ ਜਾਂਦੀ ਤੁਹਾਨੂੰ।
ਲਾਈ ਜਾਂਦੇ ਨੂੰ ਹੈਲਤਾਂ ਕਰਦੀਆਂ ਇਹ।
ਬਸ ਕਰੋ, ਬਸ ਕਰ, ਬੋਲਣੋਂ ਨਹੀਂ ਬਸ।
ਗੱਡੀ ਕਿੱਥੇ ਗਈ ਆ?
ਹੈ ਪਾਪਾ।
ਔਰ ਯਾਦ ਆਉਂਦਾ, ਯਾਦ ਆਉਂਦਾ
Hood. Oh, don't get to
ਕਿੱਥੇ ਯਾਦ ਯਾਦ ਆਉਂਦਾ ਬਈ।
ਇਹ ਲੱਗਦਾ ਦੀਦਾ ਹੀ ਨਹੀਂ ਉੱਤੇ।
ਯਾਦ ਕਿਵੇਂ ਆ?
ਯਾਰ, ਠੀਕ ਠਾਕ ਆ ਭਾਜੀ।
ਰੁੱਕ ਕਿੱਧਰ ਚੱਲਿਆ?
ਵਿਸ਼ਾਨ ਨਾ ਮੈਂ
ਠੰਡ ਨਹੀਂ ਲੱਗਦੀ?
ਕਿੱਦਾਂ ਜਾ ਰਿਹਾ
ਇੱਧਰ ਮੁਰਗਾ ਦੇਖ ਲਾ ਕਿੱਦਾਂ ਟੋਪੀ ਲਈ ਆ, ਕੋਟੀ ਪਾਈ, ਬੂਟ ਪਾਏ ਲੈ।
ਛੋਟਾ ਜਿਹਾ ਬਿਸਕੁਟ ਖਾਣਾ। ਬੂਟ ਪਾਏਂਗੇ ਹਮ।
ਏ ਹਟ ਜਾ, ਲੈ ਰਲਾ ਤਾਂ ਲੈਣ ਦੇ। ਦੇਖ ਫੜੇ ਹਾਲ ਤੇਰੇ। ਤੈਂ ਹੀ ਖਾਣਾ, ਮੈਂ ਤਾਂ ਨਹੀਂ ਖਾਣਾ ਇਹ। ਟੈਗ ਨਾ ਪਈ ਓਏ ਥੱਲੇ, ਧਿਆਨ ਨਾਲ ਮੇਰਾ ਪੁੱਤ।
ਹੂੰ
ਅਦਰਕ ਦੀ ਤਰੀ।
ਹੂੰ ਹੱਥ ਤੇ ਤਰੀ ਗਾੜੀ ਰੋਟੀ ਚੂਰ ਕੇ।
ਲਓ ਜੀ, ਆਪਣੀ ਅਦਰਕ ਦੀ ਤਰੀ ਵੀ ਰੇਜੇ ਪੈ ਗਈ ਤੇ ਜਦ ਤੱਕ ਆਪਾਂ ਧਾਰ ਕੱਢ ਲਿਆਏ ਆ। ਢੱਕਣ ਕਿੱਦਾਂ ਹਲਦੀ ਇਹਨੇ ਲਿਬੜ ਗਿਆ ਗਾਂਹ ਵਾਲੀ ਆ। ਕਿਹੜੇ ਸੇਲਰ ਦਾ ਨੰਬਰ ਹੈ?
ਤੇ ਉਹ
ਹੈਂ?
ਰਮਿਆ ਕੀ ਆਹ
ਰਾਮੇ ਵਾਲਾ ਕਿ ਲਗਾਰੇ ਦਾ?
ਤੇ ਘਰੇ ਰਮਿਆ ਵਾਲਾ।
ਅੱਛਾ, ਸਵੇਰੇ ਰੋਟੀ ਲੈ ਕੇ ਜਾਣੀ ਫਿਰ ਮੈਨੂੰ ਸਰ?
ਝੁੰਗੀਆਂ ਦਾ, ਝੁੰਗੀ ਝੁੰਗੀ।
ਨਹੀਂ, ਰੋਟੀ ਲੈ ਕੇ ਜਾਣੀ ਤਾਂ ਆ ਕੇ ਦੂਜੇ ਗੇੜੇ ਖਾਣ ਦੋ ਆ, ਦੋ ਗੇੜੇ
ਨਹੀਂ, ਖਾਣੀ ਆ। ਉਹ ਇੱਕੋ ਹੀ ਲਾ ਕੋਈ ਆ, ਉਹਦੇ ਗੱਡੀਆਂ ਨਹੀਂ ਕਰਕੇ ਆ ਜਾਣਾ ਪਿਆ।
ਕਿਹਦੇ ਹੋ?
ਇੱਕੋ ਹੀ ਕੋਕੂ ਦੇ ਮੁੰਡੇ ਦਾ। ਉਹ ਪਤਾ ਵੇ ਬਾਈ ਲਾਇਆ ਵਾ ਗੇੜਾ ਦੋ ਗੱਡੀਆਂ ਦਾ ਇਹਨਾਂ ਦਾ।
ਕਿਉਂ?
ਠੀਕ ਆ, ਹੁਣ ਇੰਨੀ ਗੱਡੀਆਂ ਗੱਡੀਆਂ ਹੀ ਨਹੀਂ ਮੰਗਦੇ ਆ।
ਕਿਆ ਕਿਆ ਭਾਜੀ ਨੂੰ ਇਹ ਕਿਆ ਨਹੀਂ ਭਾਜੀ
ਨਾ, ਉਹਨੂੰ ਕਿੱਥੋਂ ਜਾਣਾ।
ਤੁਸੀਂ ਕਹਿੰਦੇ
ਨਹੀਂ ਭਲਾ ਕਿੱਥੋਂ ਜਾਣਾ।
ਨਹੀਂ, ਜੇ ਸਵੇਰ ਨੂੰ ਰੋਟੀ ਮੇਰੇ ਸਾਈਡ ਲੈ ਕੇ ਜਾਣੀ ਤਾਂ ਮੈਨੂੰ ਦੱਸੋ।
ਨਹੀਂ, ਮੈਂ ਖਾ ਕੇ ਜਾਣੀ ਆ।
ਹਾਂ, ਵੱਡੇ ਦਿਨ ਜਾਣਾ ਗੱਡੀ ਲੈ ਕੇ?
ਹੂੰ।
ਕਿਉਂ? ਗਰਮੀ ਇੱਕਦਮ ਲੱਗਣ ਲੱਗ ਪਈ ਉਧਰੋਂ ਪਸ਼ੂਆਂ ਵੱਲੋਂ ਆ ਕੇ ਨਾ ਜਿਵੇਂ ਮੂਹਰੇ ਸੇਕ ਜਿਹਾ। ਲਓ ਜੀ, ਹੁਣ ਆਪਾਂ ਲੱਗੇ ਪ੍ਰਸ਼ਾਦਾ ਛਕਣ। ਪਾਣੀ ਮੈਂ ਗਰਮ ਕਰ ਲਿਆ ਤਾਂ ਗਲਾਸ 'ਚ ਰੱਖ ਕੇ ਆਪਣੇ ਲਈ। ਪਹਿਲਾਂ ਅਰਜਨ ਨੂੰ ਦੇ ਦਿੱਤਾ ਗਰਮ ਕਰਕੇ। ਮੈਂ ਤਾਂ ਥੋੜ੍ਹੀ ਜਿਹੀ ਖਾਊਂਗੀ। ਲਓ ਜੀ, ਦੋ ਪ੍ਰਸ਼ਾਦੇ ਲੈ ਲਏ ਆਪਾਂ। ਤੇ ਹੁਣ ਆਪਾਂ ਛਕਦੇ। ਮੈਂ ਥੋੜ੍ਹੀ ਜਿਹੀ ਮੱਖਣੀ ਪਾ ਲਈ, ਮੈਨੂੰ ਕੌੜਾ ਲੱਗਣਾ ਅਦਰਕ।
ਆ ਜਾਓ ਜੀ, ਤੁਸੀਂ ਵੀ ਪ੍ਰਸ਼ਾਦਾ ਛਕ ਲਓ। ਮੇਰਾ ਤਾਂ ਬਿਮਾਰਾਂ ਵਾਲਾ ਖਾਜਾ ਅੱਜ। ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਵੀਡੀਓ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਵੱਧ ਤੋਂ ਵੱਧ ਸਪੋਰਟ ਕਰੋ ਆਪਣੀ ਭੈਣ ਨੂੰ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।